ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ LUDHIANA ਤੋਂ ਇੱਕ ਵਾਰੀ ਫਿਰ ਤੁਹਾਡੇ ਨਾਲ ਜੁੜੇ ਹਾਂ ਔਰ ਇਸ ਟਾਈਮ ਦੀ ਖਬਰ ਆ ਰਹੀ ਹੈ ਡਾਟਾ ਕੰਪਨੀ VUE NOW ਨੂੰ ਲੈ ਕੇ। ਜੀ ਹਾਂ, VUE NOW ਨੂੰ ਲੈ ਕੇ ਡਾਟਾ ਕੰਪਨੀ ਜਿਹੜੀ ਹੈਗੀ ਹੈ ਲਗਾਤਾਰ ED ਦੀ ਰਡਾਰ ਤੇ ਜਿਹੜੀ ਇਹ ਕੰਪਨੀ ਚੱਲ ਰਹੀ ਹੈ। ਔਰ ਇਸ ਮਾਮਲੇ 'ਚ ਦੱਸ ਦਈਏ ਕਿ ਹੁਣ 3 ਮਹੀਨੇ ਪਹਿਲਾਂ, ਲਗਭਗ 3 ਮਹੀਨੇ ਪਹਿਲਾਂ ਇਸ ਤੇ ED ਦੀ ਰੇਡ ਹੋਈ ਸੀ, ਜਿਸ ਤੋਂ ਬਾਅਦ ਤੋਂ ਲੈ ਕੇ ਇਹ ED ਦੇ ਸ਼ਿਕੰਜੇ ਦੇ ਹੇਠ ਇਹ ਕੰਪਨੀ ਦੇ ਪ੍ਰਮੋਟਰ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਇਹਦੇ ਵਿੱਚ ਆਰੋਪ ਲਗਾਏ ਜਾ ਰਹੇ ਸੀਗੇ ਕਿ ED ਵੱਲੋਂ ਆਰੋਪ ਲਗਾਏ ਗਏ ਨੇ ਕਿ ਮਨੀ ਲਾਂਡਰਿੰਗ 'ਚ ਪੈਮਲਾ ਕੇਸ ਦੇ ਹੇਠ ਇਹਨਾਂ ਨੂੰ ਜਿਹੜਾ ਲਿੱਤਾ ਗਿਆ, ਇਹਨਾਂ ਤੇ FIR ਵੀ ਦਰਜ ਹੋਈ ਹੈ। ਸੋ ਇਸ ਮਾਮਲੇ 'ਚ ਹੁਣ ਪ੍ਰਮੋਟਰਾਂ ਵੱਲੋਂ, ਜੀ ਹਾਂ, ਜਿਹੜੇ ਕੰਪਨੀ VUE NOW ਕੰਪਨੀ ਦੇ ਜਿਹੜੇ ਪ੍ਰਮੋਟਰ ਹੈ ਸੁਖਵਿੰਦਰ ਸਿੰਘ, ਜੀ ਹਾਂ, ਜ਼ੀਰਕਪੁਰ ਬੇਸ ਤੇ ਜਿਹੜੀ ਕੰਪਨੀ ਹੈ, ਸੋ ਪ੍ਰਮੋਟਰ ਵੱਲੋਂ ਜਿਹੜਾ ਹੈਗਾ ਮਾਣਯੋਗ ਕੋਰਟ ਦੇ ਵਿੱਚ, ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜਿਹੜੇ ਅਪੀਲ ਲਗਾਈ ਗਈ ਸੀ ਕਿ ਇੱਕ ਤਾਂ ਬੇਲ ਦੀ ਅਪੀਲ ਲਗਾਈ ਸੀ ਔਰ ਦੂਸਰੀ ਇੱਕ ਹੋਰ ਯਾਚਿਕਾ ਲਗਾਈ ਗਈ ਸੀ ਜਿਹਦੇ ਵਿੱਚ ਅਕਾਊਂਟ ਜਿਹੜੇ ਆ ਅਨਫਰੀਜ਼ ਕਰਨ ਦੀ ਗੱਲਬਾਤ ਕੀਤੀ ਗਈ ਸੀਗੀ, ਅਪੀਲ ਕੀਤੀ ਗਈ ਸੀ। ਸੋ ਮਾਣਯੋਗ ਕੋਰਟ ਦਾ ਹੁਣ ਫੈਸਲਾ ਆ ਚੁੱਕਾ ਹੈ। ਫੈਸਲਾ ਤੁਹਾਡੇ ਤੁਸੀਂ ਸਕਰੀਨ ਤੇ ਦੇਖ ਵੀ ਸਕਦੇ ਹੋ, ਪੜ੍ਹ ਵੀ ਸਕਦੇ ਹੋ। ਸੋ ਫੈਸਲੇ ਦੇ ਵਿੱਚ ਮਾਣਯੋਗ ਕੋਰਟ ਨੇ ਸਿੱਧਾ ਤੌਰ ਤੇ ਜੇ ਗੱਲਬਾਤ ਕਰੀਏ ਤਾਂ VUE NOW ਦੇ ਪ੍ਰਮੋਟਰਾਂ ਨੂੰ ਕਿਸੇ ਵੀ ਤਰੀਕੇ ਦੀ ਕੋਈ ਰਾਹਤ ਨਹੀਂ ਦਿੱਤੀ। ਉਹਨਾਂ ਨੇ ਸਾਫ਼ ਤੌਰ ਤੇ ਮਾਣਯੋਗ ਕੋਰਟ ਨੇ ਇਹ ਸਪਸ਼ਟ ਕਰ ਦਿੱਤਾ ਹੈਗਾ ਕਿ ਇਸ ਕੰਪਨੀ ਦੇ ਵਿੱਚ ਆਮ ਜਨਤਾ ਦਾ ਪੈਸਾ ਇਨਵੈਸਟ ਕੀਤਾ ਹੋਇਆ ਹੈ, ਸੋ ਉਹ ਕਿਸੇ ਵੀ ਤਰੀਕੇ ਦੀ ਕੋਈ ਇੰਟਰਫੇਰੈਂਸ ਨਹੀਂ ਕਰਨਗੇ ਔਰ ਨਾ ਹੀ ਕਿਸੇ ਤਰੀਕੇ ਦੀ ਰਾਹਤ ਦੇਣਗੇ। ਮਾਣਯੋਗ ਕੋਰਟ ਵੱਲੋਂ ਸਿੱਧਾ ਤੌਰ ਤੇ ਕਿ ਆਮ ਨਿਵੇਸ਼ਕਾਂ ਦਾ ਪੈਸਾ ਲੱਗਾ, ਭੋਲੀ ਭਾਲੀ ਜਨਤਾ ਦਾ ਪੈਸਾ ਲੱਗਾ, ਸੋ ਕਿਸੇ ਤਰੀਕੇ ਦੀ ਰਾਹਤ ਨਹੀਂ ਦਿੱਤੀ ਜਾ ਸਕਦੀ। ਉਹਨਾਂ ਨੇ ਕਿਹਾ, ਉਹਨਾਂ ਨੇ ਇਹ ਵੀ ਇੱਕ ਸੁਜੈਸ਼ਨ ਦਿੱਤੀ ਹੈਗੀ ਹੈ ਕਿ ਪ੍ਰਮੋਟਰਸ ਨੂੰ ਚਾਹੀਦਾ ਕਿ ਉਹ ED ਦੀ ਜਾਂਚ ਦੇ ਵਿੱਚ ਸ਼ਾਮਲ ਹੋਣ ਔਰ ED ਦੀ ਜਾਂਚ 'ਚ ਸ਼ਾਮਲ ਹੋ ਕੇ ਆਪਣੀ ਜੋ ਵੀ ਆਪਣੇ ਡਾਕੂਮੈਂਟ ਹੈ, ਦਸਤਾਵੇਜ਼ ਦੇਣ, ਤਾਂ ਕਿ ਉੱਥੋਂ ਹੀ ਉਹਨਾਂ ਨੂੰ ਇਨਸਾਫ ਮਿਲ ਸਕਦਾ ਹੈ। ਸੋ ਇਸ ਦੇ ਵਿੱਚ ਮਾਨਯੋਗ ED ਨੇ ਜਿਹੜੇ ਅਕਾਊਂਟ ਵੀ ਫਰੀਜ਼ ਕੀਤੇ ਹੋਏ ਆ, ਉਹਨੂੰ ਲੈ ਕੇ ਵੀ ਮਾਨਯੋਗ ਕੋਰਟ ਨੇ ਸਿੱਧੇ ਤੌਰ ਤੇ ਸਪਸ਼ਟ ਕਰ ਦਿੱਤਾ ਕਿ ਕੋਈ ਵੀ ਅਕਾਊਂਟ ਅਨਫਰੀਜ਼ ਨਹੀਂ ਹੋਗਾ। ਸੋ ਜਿਹੜੇ VUE NOW ਕੰਪਨੀ ਦੇ ਜਿਹੜੇ ਡਾਇਰੈਕਟਰ ਹੈਗੇ ਆ, ਪ੍ਰਮੋਟਰ ਹੈਗੇ ਸੁਖਵਿੰਦਰ ਸਿੰਘ ਖਰੋੜ, ਜਿਹੜੀ ਕਿ ਜ਼ੀਰਕਪੁਰ ਤੋਂ ਕੰਪਨੀ ਹੈਗੀ ਹੈ, ਡਾਟਾ ਕੰਪਨੀ ਆਪਣੇ ਆਪ ਨੂੰ ਦੱਸੀ ਜਾਂਦੀ ਸੀਗੀ VUE NOW, ਔਰ ਬਾਅਦ ਦੇ ਵਿੱਚ ਉਹਦੇ ਆੜ ਦੇ ਵਿੱਚ, ਡਾਟਾ ਕੰਪਨੀ ਦੀ ਆੜ ਦੇ ਵਿੱਚ ਜਿਹੜਾ ਮਾਰਕੀਟਿੰਗ, ਮਲਟੀ ਲੈਵਲ ਮਾਰਕੀਟਿੰਗ ਵੀ ਕੀਤੀ ਜਾ ਰਹੀ ਸੀਗੀ। ਸੋ ਇਸ ਚੀਜ਼ ਨੂੰ ਲੈ ਕੇ ਲੋਕਾਂ ਨੂੰ, ਭੋਲੀ ਭਾਲੀ ਜਨਤਾ ਨੂੰ ਫਸਾਇਆ ਜਾ ਰਿਹਾ ਸੀ। ਸੋ ਉਹਨਾਂ ਦੀ ਲਗਾਤਾਰ ਮੁਸ਼ਕਲਾਂ ਵੱਧਦੀਆਂ ਜਾ ਰਹੀਆਂ ਨੇ। ਸੋ ਹੁਣ ਇਸ ਤੋਂ ਬਾਅਦ, ਹਜੇ ਤੱਕ ਤਾਂ ਇਹ ਮੁਸ਼ਕਲਾਂ ਪ੍ਰਮੋਟਰਾਂ ਤੱਕ ਹੀ ਸੀ, ਪਰ ਹੁਣ ਐਂ ਲੱਗਦਾ ਕਿ ਇਹ ਮੁਸ਼ਕਲਾਂ ਜਿਹੜੀ ਪ੍ਰਮੋਟਰਾਂ ਤੋਂ ਅੱਗੇ ਏਜੰਟਾਂ ਤੱਕ ਵੀ ਜਿਹੜੀ ਹੈ ਵੱਧ ਸਕਦੀਆਂ। ਉਹਦਾ ਇੱਕ ਰੀਜ਼ਨ ਹੈ ਕਿ ਬਹੁਤ ਸਾਰੇ ਲੋਕਾਂ ਵੱਲੋਂ, ਪੰਜਾਬ, ਹਰਿਆਣਾ, ਹਿਮਾਚਲ, ਬਲਕਿ ਦੇਸ਼ ਭਰ ਦੇ ਲੋਕਾਂ ਵੱਲੋਂ ਇਸ ਕੰਪਨੀ ਦੇ ਵਿੱਚ ਜਿਹੜਾ ਪੈਸਾ ਨਿਵੇਸ਼ ਕੀਤਾ ਗਿਆ ਸੀ, ਜਿਨ੍ਹਾਂ ਨੂੰ 4% ਦਾ ਲਾਲਚ ਦਿੱਤਾ ਜਾਂਦਾ ਸੀ। VUE NOW ਕੰਪਨੀ ਦੇ ਹੀ ਇੱਕ ਜਿਹੜੇ ਨਿਵੇਸ਼ਕ ਹੈ, ਉਹਨੇ ਦੱਸਿਆ ਕਿ ਨਾਮ ਨਾ ਛਾਪਣ ਜਾਂ ਨਾਮ ਨਾ ਡਿਸਕਲੋਜ਼ ਕਰਨ ਦੇ ਉਸ ਤੋਂ ਉਹਨਾਂ ਨੇ ਦੱਸਿਆ ਕਿ ਸਾਨੂੰ ਬੇਸਿਕਲੀ ਉਹਨਾਂ ਨੂੰ ਕੁਝ ਏਜੰਟਾਂ ਵੱਲੋਂ ਇਹੋ ਜਿਹੇ ਪ੍ਰਲੋਭਨ ਦਿੱਤੇ ਜਾਂਦੇ ਸੀ ਕਿ 4% ਮਹੀਨੇ ਦੀ ਵਾਪਸੀ ਹੋਏਗੀ। ਸੋ ਇਸ ਲਾਲਚ ਦੇ ਵਿੱਚ ਆ ਕੇ ਬਹੁਤ ਸਾਰੀ ਭੋਲੀ ਭਾਲੀ ਜਨਤਾ ਵੱਲੋਂ ਵੀ ਆਪਣੇ ਘਰਾਂ ਨੂੰ ਗਿਰਵੀ ਰੱਖ ਕੇ ਜਾਂ ਹੋਰ ਵਪਾਰਾਂ ਦੇ ਵਿੱਚੋਂ ਪੈਸੇ ਕੱਢ ਕੇ VUE NOW ਕੰਪਨੀ ਦੇ ਵਿੱਚ ਡਾਟਾ ਇਨਵੈਸਟ ਕਰਨ ਦੇ ਨਾਮ ਤੇ ਪੈਸਾ ਇਹ ਲਗਾਇਆ ਗਿਆ। ਦੱਸ ਦਈਏ ਕਿ ਜਿਹੜਾ ਨਿਵੇਸ਼ਕਾਂ ਤੋਂ ਪੈਸਾ ਜਿਹੜਾ ਲਿੱਤਾ ਗਿਆ, ਉਹ ਡਾਟਾ ਕੰਪਨੀ ਦੇ ਸਿਰ ਤੇ ਲਿੱਤਾ ਗਿਆ। ਕਲਾਊਡ ਸਰਵਿਸਿਜ਼ ਨੂੰ ਰੈਂਟ ਆਊਟ ਕਰਨ ਲਈ, ਕਲਾਊਡ ਸਰਵਿਸਿਜ਼ ਦੇ ਸਟੋਰੇਜ ਵਧਾਉਣ ਲਈ ਜਿਹੜੀ ਹੈ ਇਹ ਪੈਸਾ ਲਿੱਤਾ ਗਿਆ। ਪਰ ਦੱਸ ਦਈਏ ਕਿ ਇਹ ਵੀ ਦੱਸਿਆ ਗਿਆ ਮਾਣਯੋਗ ਕੋਰਟ ਵੱਲੋਂ ਜਿਹੜੇ ਫੈਸਲੇ 'ਚ ਇਹ ਵੀ ਸਪਸ਼ਟ ਕੀਤਾ ਗਿਆ ਕਿ ED ਮੁਤਾਬਕ ਜਿਹੜਾ ਕੰਪਨੀ ਵੱਲੋਂ ਦੱਸਿਆ ਗਿਆ ਕਿ ਜਿੰਨਾ ਕੁ ਡਾਟਾ ਸਟੋਰੇਜ ਵਧਾਈ ਗਈ ਹੈ, ਜਿੰਨੇ ਕੁ ਪੈਸੇ ਲਗਾਏ ਗਏ ਡਾਟਾ ਸਟੋਰੇਜ 'ਚ, ਪ੍ਰੈਕਟੀਕਲ 'ਚ ਉਨੀ ਡਾਟਾ ਸਟੋਰੇਜ ਹੈ ਹੀ ਨਹੀਂ ਕੰਪਨੀ ਦੇ ਕੋਲ। ਸੋ ਇਸ ਲਈ ਕਰਕੇ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਕੰਪਨੀ ਦੀ ਕਾਰਗੁਜ਼ਾਰੀ ਤੇ ਔਰ ਕੰਪਨੀ ਨੂੰ ਲੈ ਕੇ ਬਹੁਤ ਸਾਰੇ ਹੋਰ ਵੀ ਸਵਾਲ ਖੜੇ ਹੋ ਰਹੇ। ਸੋ ਹੁਣ ਅਗਲਾ ਐਂ ਲੱਗ ਰਿਹਾ ਕਿ ਅਗਲੇ ਜਿਹੜੇ ਦੌਰ ਦੇ ਵਿੱਚ ਹੁਣ ਕੰਪਨੀ ਦੇ ਏਜੰਟਸ ਜਿਹੜੇ ਕਿ 7-7% ਕਮਿਸ਼ਨਾਂ ਲੈ ਕੇ ਆਮ ਜਨਤਾ ਨੂੰ ਪ੍ਰਲੋਭਨ ਦਿੰਦੇ ਸੀਗੇ ਕਿ 4% ਮਹੀਨੇ ਦੀ ਵਾਪਸੀ ਹੋਏਗੀ ਜਿਹੜੀ ਵੀ ਉਹਨਾਂ ਦੇ ਵੱਲੋਂ ਇਨਵੈਸਟਮੈਂਟ ਕੀਤੀ ਜਾਏਗੀ, ਸੋ ਉਸ ਸਾਰੇ ਮਾਮਲੇ ਦੇ ਵਿੱਚ ਹੁਣ ਉਹ ਏਜੰਟਾਂ ਦੇ ਵੀ ਜਿਹੜੀ ਹੈ ਇਹ ਗਲੇ ਦੀ ਫਾਂਸ ਬਣ ਸਕਦੇ ਆ, ਕਿਉਂਕਿ ਆਮ ਭੋਲੀ ਭਾਲੀ ਜਨਤਾ ਜਿਹੜਿਆਂ ਨੇ ਲੱਖਾਂ ਕਰੋੜਾਂ ਰੁਪਏ ਇਨਵੈਸਟ ਕੀਤੇ ਹੋਏ ਆ, ਜਦੋਂ ਉਹਨਾਂ ਦੀ ਪੈਸਾ ਖਤਰੇ ਦੇ ਵਿੱਚ ਆਏਗਾ ਤਾਂ ਡੈਫੀਨੇਟਲੀ ਉਹ ਉਸ ਏਜੰਟ ਨੂੰ ਵੀ ਜ਼ਰੂਰ ਫੜਨਗੇ। ਸੋ ਇਹ ਲੁਧਿਆਣੇ ਸ਼ਹਿਰ ਦੀ ਗੱਲ ਕਰੀਏ ਤਾਂ ਕੁਝ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗ ਰਿਹਾ ਕਿ ਲੁਧਿਆਣੇ ਸ਼ਹਿਰ ਦਾ ਹੀ ਘੱਟੋ ਘੱਟ 2000 ਕਰੋੜ ਰੁਪਇਆ ਏਜੰਟਾਂ ਵੱਲੋਂ ਇਸ ਕੰਪਨੀ ਦੇ ਵਿੱਚ ਡਾਟਾ ਕੰਪਨੀ ਦੇ ਨਾਮ ਤੇ ਜਾਂ ਡਾਟਾ ਕੰਪਨੀ ਦੇ ਵਿੱਚ ਨਿਵੇਸ਼ ਦੇ ਨਾਮ ਤੇ ਭੋਲੀ ਭਾਲੀ ਜਨਤਾ ਤੋਂ ਨਿਵੇਸ਼ ਕਰਵਾਇਆ ਗਿਆ ਹੈਗਾ, ਇਨਵੈਸਟ ਕਰਵਾਇਆ ਗਿਆ। ਸੋ ਬਹੁਤ ਸਾਰੇ ਲੋਕ ਜਿਹੜੇ ਆ ਪਰੇਸ਼ਾਨ ਹੈਗੇ ਆ। ਪਿਛਲੇ 2-3 ਮਹੀਨੇ ਤੋਂ ਕਿਤੇ ਨਾ ਕਿਤੇ ਜਿਹੜੇ ਲੋਕ ਸੀਗੇ ਉਹ ਫਿਰ ਵੀ ਕੰਟਰੋਲ 'ਚ ਸੀਗੇ, ਕਿਉਂਕਿ ਮਾਣਯੋਗ ਕੋਰਟ ਦੇ ਵਿੱਚ ਅਪੀਲ ਲਗਾਈ ਗਈ ਸੀ ਕਿ ਇਹ ਪ੍ਰਮੋਟਰਾਂ ਵੱਲੋਂ ਇਹ ਪ੍ਰਲੋਭਨ ਦਿੱਤੇ ਜਾ ਰਹੇ ਸੀ ਜਾਂ ਮਿਸਗਾਈਡ ਕੀਤਾ ਜਾ ਰਿਹਾ ਸੀਗਾ, ਕੌਨਫੀਡੈਂਸ ਨਾਲ ਕਿਹਾ ਜਾ ਰਿਹਾ ਸੀਗਾ ਕਿ ਉਹਨਾਂ ਨੂੰ ਪਾਰਸ਼ਲੀ ਰਿਲੀਫ ਮਿਲ ਗਈ ਹੈਗੀ ਹੈ, ਜਾਂ ਦੂਜੇ ਪਾਸੇ ਇਹ ਵੀ ਕਿਹਾ ਜਾ ਰਿਹਾ ਸੀਗਾ ਕਿ ਬਹੁਤ ਜਲਦੀ ਰਿਲੀਫ ਮਿਲ ਜਾਏਗੀ, ਅਕਾਊਂਟ ਅਨਫਰੀਜ਼ ਹੋ ਜਾਣਗੇ ਤੇ ਜਿਸ ਤੋਂ ਬਾਅਦ ਇਹ ਪੈਸਾ ਰਿਲੀਜ਼ ਹੋ ਜਾਏਗਾ। ਦੱਸ ਦਈਏ ਕਿ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਪਤਾ ਲੱਗ ਰਿਹਾ ਕਿ HDFC bank ਦੇ ਵਿੱਚ ਜਿਹੜਾ ਖਾਤਾ ਹੈਗਾ ਉਹਦੇ ਵਿੱਚ ਹੀ ਲਗਭਗ ਕੰਪਨੀ ਦੇ ਖਾਤਿਆਂ ਦੇ ਵਿੱਚ ਲਗਭਗ 5200 ਕਰੋੜ ਰੁਪਏ ਜਿਹੜਾ ਹੈਗਾ ਉਹ ਜਿਹੜਾ ਇਸ ਟਾਈਮ ਪਿਆ ਹੈਗਾ। ਸੋ ਲੋਕਾਂ ਵੱਲੋਂ ਹੁਣ ਇਹ ਦੇਖਣਾ ਹੋਏਗਾ ਕਿ ਜਿਹੜਾ ਲੋਕਾਂ ਨੂੰ ਇਹ ਰਾਹਤ ਮਿਲਦੀ ਹੈ, ਕਿੱਦਾਂ ਇਹ ਪੈਸਾ ਲੋਕਾਂ ਨੂੰ ਵਾਪਸ ਮਿਲ ਪਾਉਂਦਾ ਹੈਗਾ। ਪਰ ਕੁੱਲ ਮਿਲਾ ਕੇ ਇਸ ਵੇਲੇ ਦੀ ਵੱਡੀ ਖਬਰ ਇਹ ਹੈ ਕਿ VUE NOW ਕੰਪਨੀ ਦੇ ਪ੍ਰਮੋਟਰਾਂ ਨੂੰ ਜਿਹੜੇ ਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਅਪੀਲ ਕੀਤੀ ਸੀ ਅਕਾਊਂਟ ਅਨਫਰੀਜ਼ ਨੂੰ ਲੈ ਕੇ, ਬੇਲ ਨੂੰ ਲੈ ਕੇ, ਉਹਦੇ ਵਿੱਚ ਉਹਨਾਂ ਨੂੰ ਕਿਸੇ ਤਰੀਕੇ ਦੀ ਕੋਈ ਰਾਹਤ ਨਹੀਂ ਮਿਲੀ ਹੈ। ਸੋ ਉਹਨਾਂ ਦੀ ਮੁਸ਼ਕਲਾਂ ਲਗਾਤਾਰ ਵੱਧਦੀਆਂ ਜਾ ਰਹੀਆਂ। ਹੁਣ ਉਹਨਾਂ ਨੂੰ ਵਾਪਸ ED ਦੇ ਕੋਲ ED ਦੀ ਜਾਂਚ ਦੇ ਵਿੱਚ ਸ਼ਾਮਲ ਹੋਣਾ ਪਏਗਾ ਔਰ ED ਦੇ ਹਰ ਜਿਹੜੇ ਵੱਖ-ਵੱਖ ਸਵਾਲਾਂ ਦਾ ਜਵਾਬ ਦੇਣਾ ਪਏਗਾ। ਜਿੱਦਾਂ ਕਿ ED ਨੇ ਪਹਿਲਾਂ ਹੀ ਸਾਫ਼ ਸਪਸ਼ਟ ਕਰ ਦਿੱਤਾ ਕਿ ਜਿੰਨਾ ਨਿਵੇਸ਼ ਡਾਟਾ ਕੰਪਨੀ ਦੇ ਵਿੱਚ ਕਲਾਊਡ ਸਰਵਿਸਿਜ਼ ਨੂੰ ਲੈ ਕੇ ਜਾਂ ਕਲਾਊਡ ਸਟੋਰੇਜ ਨੂੰ ਲੈ ਕੇ ਜਿਹੜਾ ਦਿਖਾਇਆ ਗਿਆ, ਉਹ ਪ੍ਰੈਕਟੀਕਲ ਦੇ ਵਿੱਚ ਉਹਨਾਂ ਡਾਟਾ ਸੈਂਟਰ ਹੈ ਹੀ ਨਹੀਂ। ਸੋ ਇਦਾਂ ਦੇ ਹੋਰ ਵੀ ਬਹੁਤ ਸਾਰੇ ਜਿਹੜੀਆਂ ਸਵਾਲ ਜਿਹੜੇ ਸਾਹਮਣੇ ਆ ਸਕਦੇ ਆ, ਹੋਰ ਵੀ ਬਹੁਤ ਸਾਰੀਆਂ ਗੁੱਥੀਆਂ ਜਿਹੜੀਆਂ ਸਾਹਮਣੇ ਆ ਸਕਦੀਆਂ। ਸੋ ਇਸ ਮਾਮਲੇ 'ਚ ਵੱਖ-ਵੱਖ ਜਿਹੜੇ ਕਾਨੂੰਨੀ ਐਕਸਪਰਟਸ ਹੈ, ਜਦੋਂ ਉਹਨਾਂ ਨਾਲ ਵੀ ਅਸੀਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਵੀ ਇਹੀ ਚੀਜ਼ ਸਾਫ਼ ਸਪਸ਼ਟ ਕੀਤੀ ਕਿ ਮਾਣਯੋਗ ਕੋਰਟ ਵੱਲੋਂ ਕਿਸੇ ਤਰੀਕੇ ਦੀ ਕੋਈ ਰਾਹਤ ਨਹੀਂ ਦਿੱਤੀ ਗਈ ਹੈਗੀ ਹੈ ਜਿਹੜਾ VUE NOW ਕੰਪਨੀ ਨੂੰ। ਸੋ ਨਾ ਤਾਂ ਉਹਨਾਂ ਦੇ ਪ੍ਰਮੋਟਰਾਂ ਨੂੰ ਤੇ ਨਾ ਹੀ ਕਿਸੇ ਤਰੀਕੇ ਦੇ ਉਹਨਾਂ ਦੇ ਅਕਾਊਂਟ ਅਨਫਰੀਜ਼ ਕੀਤੇ ਗਏ। ਸੋ ਆਉਣ ਵਾਲੇ ਦਿਨਾਂ 'ਚ VUE NOW ਦੇ ਨਿਵੇਸ਼ਕਾਂ ਦਾ ਨੂੰ ਜਿਹੜਾ ਹੈਗਾ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਹੋਰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਉਹਨਾਂ ਦਾ ਪੈਸਾ ਕਿਤੇ ਨਾ ਕਿਤੇ ਅਨਸੇਫ ਨਜ਼ਰ ਆ ਰਿਹਾ ਹੈਗਾ। ਸੋ ਇਹ ਸੀਗੀ ਇਸ ਵੇਲੇ ਦੀ ਅਪਡੇਟ। ਫਿਰ ਤੁਹਾਡੇ ਨਾਲ ਜ਼ਰੂਰ ਜੁੜਾਂਗੇ, ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ। ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ LUDHIANA ਤੋਂ ਇੱਕ ਵਾਰੀ ਫਿਰ ਤੁਹਾਡੇ ਨਾਲ ਜੁੜੇ ਹਾਂ ਔਰ ਇਸ ਟਾਈਮ ਦੀ ਖਬਰ ਆ ਰਹੀ ਹੈ ਡਾਟਾ ਕੰਪਨੀ VUE NOW ਨੂੰ ਲੈ ਕੇ। ਜੀ ਹਾਂ, VUE NOW ਨੂੰ ਲੈ ਕੇ ਡਾਟਾ ਕੰਪਨੀ ਜਿਹੜੀ ਹੈਗੀ ਹੈ, ਲਗਾਤਾਰ ED ਦੀ ਰਡਾਰ ਤੇ ਜਿਹੜੀ ਇਹ ਕੰਪਨੀ ਚੱਲ ਰਹੀ ਹੈ। ਔਰ ਇਸ ਮਾਮਲੇ 'ਚ ਦੱਸ ਦਈਏ ਕਿ ਹੁਣ 3 ਮਹੀਨੇ ਪਹਿਲਾਂ, ਲਗਭਗ 3 ਮਹੀਨੇ ਪਹਿਲਾਂ ਇਸ ਤੇ ED ਦੀ ਰੇਡ ਹੋਈ ਸੀ, ਜਿਸ ਤੋਂ ਬਾਅਦ ਤੋਂ ਲੈ ਕੇ ਇਹ ED ਦੇ ਸ਼ਿਕੰਜੇ ਦੇ ਹੇਠ ਇਹ ਕੰਪਨੀ ਦੇ ਪ੍ਰਮੋਟਰ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਇਹਦੇ ਵਿੱਚ ਆਰੋਪ ਲਗਾਏ ਜਾ ਰਹੇ ਸੀਗੇ ਕਿ ED ਵੱਲੋਂ ਆਰੋਪ ਲਗਾਏ ਗਏ ਨੇ ਕਿ ਮਨੀ ਲਾਂਡਰਿੰਗ 'ਚ ਪੈਮਲਾ ਕੇਸ ਦੇ ਹੇਠ ਇਹਨਾਂ ਨੂੰ ਜਿਹੜਾ ਲਿੱਤਾ ਗਿਆ, ਇਹਨਾਂ ਤੇ FIR ਵੀ ਦਰਜ ਹੋਈ ਹੈ। ਸੋ ਇਸ ਮਾਮਲੇ 'ਚ ਹੁਣ ਪ੍ਰਮੋਟਰਾਂ ਵੱਲੋਂ, ਜੀ ਹਾਂ, ਜਿਹੜੇ ਕੰਪਨੀ VUE NOW ਕੰਪਨੀ ਦੇ ਜਿਹੜੇ ਪ੍ਰਮੋਟਰ ਹੈ ਸੁਖਵਿੰਦਰ ਸਿੰਘ, ਜੀ ਹਾਂ, ਜ਼ੀਰਕਪੁਰ ਬੇਸ ਤੇ ਜਿਹੜੀ ਕੰਪਨੀ ਹੈ, ਸੋ ਪ੍ਰਮੋਟਰ ਵੱਲੋਂ ਜਿਹੜਾ ਹੈਗਾ ਮਾਣਯੋਗ ਕੋਰਟ ਦੇ ਵਿੱਚ, ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜਿਹੜੇ ਅਪੀਲ ਲਗਾਈ ਗਈ ਸੀ ਕਿ ਇੱਕ ਤਾਂ ਬੇਲ ਦੀ ਅਪੀਲ ਲਗਾਈ ਸੀ ਔਰ ਦੂਸਰੀ ਇੱਕ ਹੋਰ ਯਾਚਿਕਾ ਲਗਾਈ ਗਈ ਸੀ, ਜਿਹਦੇ ਵਿੱਚ ਅਕਾਊਂਟ ਜਿਹੜੇ ਆ ਅਨਫਰੀਜ਼ ਕਰਨ ਦੀ ਗੱਲਬਾਤ ਕੀਤੀ ਗਈ ਸੀਗੀ, ਅਪੀਲ ਕੀਤੀ ਗਈ ਸੀ। ਸੋ ਮਾਣਯੋਗ ਕੋਰਟ ਦਾ ਹੁਣ ਫੈਸਲਾ ਆ ਚੁੱਕਾ ਹੈ। ਫੈਸਲਾ ਤੁਸੀਂ ਸਕਰੀਨ ਤੇ ਦੇਖ ਵੀ ਸਕਦੇ ਹੋ, ਪੜ੍ਹ ਵੀ ਸਕਦੇ ਹੋ। ਸੋ ਫੈਸਲੇ ਦੇ ਵਿੱਚ ਮਾਣਯੋਗ ਕੋਰਟ ਨੇ ਸਿੱਧਾ ਤੌਰ ਤੇ ਜੇ ਗੱਲਬਾਤ ਕਰੀਏ ਤਾਂ VUE NOW ਦੇ ਪ੍ਰਮੋਟਰਾਂ ਨੂੰ ਕਿਸੇ ਵੀ ਤਰੀਕੇ ਦੀ ਕੋਈ ਰਾਹਤ ਨਹੀਂ ਦਿੱਤੀ। ਉਹਨਾਂ ਨੇ ਸਾਫ਼ ਤੌਰ ਤੇ ਮਾਣਯੋਗ ਕੋਰਟ ਨੇ ਇਹ ਸਪਸ਼ਟ ਕਰ ਦਿੱਤਾ ਹੈਗਾ ਕਿ ਇਸ ਕੰਪਨੀ ਦੇ ਵਿੱਚ ਆਮ ਜਨਤਾ ਦਾ ਪੈਸਾ ਇਨਵੈਸਟ ਕੀਤਾ ਹੋਇਆ ਹੈ, ਸੋ ਉਹ ਕਿਸੇ ਵੀ ਤਰੀਕੇ ਦੀ ਕੋਈ ਇੰਟਰਫੇਰੈਂਸ ਨਹੀਂ ਕਰਨਗੇ ਔਰ ਨਾ ਹੀ ਕਿਸੇ ਤਰੀਕੇ ਦੀ ਰਾਹਤ ਦੇਣਗੇ। ਮਾਣਯੋਗ ਕੋਰਟ ਵੱਲੋਂ ਸਿੱਧਾ ਤੌਰ ਤੇ ਕਿ ਆਮ ਨਿਵੇਸ਼ਕਾਂ ਦਾ ਪੈਸਾ ਲੱਗਾ, ਭੋਲੀ ਭਾਲੀ ਜਨਤਾ ਦਾ ਪੈਸਾ ਲੱਗਾ, ਸੋ ਕਿਸੇ ਤਰੀਕੇ ਦੀ ਰਾਹਤ ਨਹੀਂ ਦਿੱਤੀ ਜਾ ਸਕਦੀ। ਉਹਨਾਂ ਨੇ ਕਿਹਾ, ਉਹਨਾਂ ਨੇ ਇਹ ਵੀ ਇੱਕ ਸੁਜੈਸ਼ਨ ਦਿੱਤੀ ਹੈਗੀ ਹੈ ਕਿ ਪ੍ਰਮੋਟਰਸ ਨੂੰ ਚਾਹੀਦਾ ਕਿ ਉਹ ED ਦੀ ਜਾਂਚ ਦੇ ਵਿੱਚ ਸ਼ਾਮਲ ਹੋਣ ਔਰ ED ਦੀ ਜਾਂਚ 'ਚ ਸ਼ਾਮਲ ਹੋ ਕੇ ਆਪਣੀ ਜੋ ਵੀ ਆਪਣੇ ਡਾਕੂਮੈਂਟ ਹੈ, ਦਸਤਾਵੇਜ਼ ਦੇਣ, ਤਾਂ ਕਿ ਉੱਥੋਂ ਹੀ ਉਹਨਾਂ ਨੂੰ ਇਨਸਾਫ ਮਿਲ ਸਕਦਾ ਹੈ। ਸੋ ਇਸ ਦੇ ਵਿੱਚ ਮਾਨਯੋਗ ED ਨੇ ਜਿਹੜੇ ਜਿਹੜੇ ਅਕਾਊਂਟ ਵੀ ਫਰੀਜ਼ ਕੀਤੇ ਹੋਏ ਆ, ਉਹਨੂੰ ਲੈ ਕੇ ਵੀ ਮਾਣਯੋਗ ਕੋਰਟ ਨੇ ਸਿੱਧੇ ਤੌਰ ਤੇ ਸਪਸ਼ਟ ਕਰ ਦਿੱਤਾ ਕਿ ਕੋਈ ਵੀ ਅਕਾਊਂਟ ਅਨਫਰੀਜ਼ ਨਹੀਂ ਹੋਗਾ। ਸੋ ਜਿਹੜੇ VUE NOW ਕੰਪਨੀ ਦੇ ਜਿਹੜੇ ਡਾਇਰੈਕਟਰ ਹੈਗੇ ਆ, ਪ੍ਰਮੋਟਰ ਹੈਗੇ ਆ, ਸੁਖਵਿੰਦਰ ਸਿੰਘ ਖਰੋੜ, ਜਿਹੜੀ ਕਿ ਜ਼ੀਰਕਪੁਰ ਤੋਂ ਕੰਪਨੀ ਹੈਗੀ ਹੈ, ਡਾਟਾ ਕੰਪਨੀ ਆਪਣੇ ਆਪ ਨੂੰ ਦੱਸੀ ਜਾਂਦੀ ਸੀਗੀ ਵਿਊ ਨਾਓ, ਔਰ ਬਾਅਦ ਦੇ ਵਿੱਚ ਉਹਦੇ ਆੜ ਦੇ ਵਿੱਚ, ਡਾਟਾ ਕੰਪਨੀ ਦੀ ਆੜ ਦੇ ਵਿੱਚ ਜਿਹੜਾ ਮਾਰਕੀਟਿੰਗ, ਮਲਟੀ ਲੈਵਲ ਮਾਰਕੀਟਿੰਗ ਵੀ ਕੀਤੀ ਜਾ ਰਹੀ ਸੀਗੀ। ਸੋ ਇਸ ਚੀਜ਼ ਨੂੰ ਲੈ ਕੇ ਲੋਕਾਂ ਨੂੰ, ਭੋਲੀ ਭਾਲੀ ਜਨਤਾ ਨੂੰ ਫਸਾਇਆ ਜਾ ਰਿਹਾ ਸੀ। ਸੋ ਉਹਨਾਂ ਦੀ ਲਗਾਤਾਰ ਮੁਸ਼ਕਲਾਂ ਵੱਧਦੀਆਂ ਜਾ ਰਹੀਆਂ ਨੇ। ਸੋ ਹੁਣ ਇਸ ਤੋਂ ਬਾਅਦ, ਹਜੇ ਤੱਕ ਤਾਂ ਇਹ ਮੁਸ਼ਕਲਾਂ ਪ੍ਰਮੋਟਰਾਂ ਤੱਕ ਹੀ ਸੀ, ਪਰ ਹੁਣ ਐਂ ਲੱਗਦਾ ਕਿ ਇਹ ਮੁਸ਼ਕਲਾਂ ਜਿਹੜੀ ਪ੍ਰਮੋਟਰਾਂ ਤੋਂ ਅੱਗੇ ਏਜੰਟਾਂ ਤੱਕ ਵੀ ਜਿਹੜੀ ਹੈ ਵੱਧ ਸਕਦੀਆਂ। ਉਹਦਾ ਇੱਕ ਰੀਜ਼ਨ ਹੈ ਕਿ ਬਹੁਤ ਸਾਰੇ ਲੋਕਾਂ ਵੱਲੋਂ, ਪੰਜਾਬ, ਹਰਿਆਣਾ, ਹਿਮਾਚਲ, ਬਲਕਿ ਦੇਸ਼ ਭਰ ਦੇ ਲੋਕਾਂ ਵੱਲੋਂ ਇਸ ਕੰਪਨੀ ਦੇ ਵਿੱਚ ਜਿਹੜਾ ਹੈ ਪੈਸਾ ਨਿਵੇਸ਼ ਕੀਤਾ ਗਿਆ ਸੀ, ਜਿਨ੍ਹਾਂ ਨੂੰ 4% ਦਾ ਲਾਲਚ ਦਿੱਤਾ ਜਾਂਦਾ ਸੀ। VUE NOW ਕੰਪਨੀ ਦੇ ਹੀ ਇੱਕ ਜਿਹੜੇ ਨਿਵੇਸ਼ਕ ਹੈ, ਉਹਨੇ ਦੱਸਿਆ ਕਿ ਨਾਮ ਨਾ ਛਾਪਣ ਜਾਂ ਨਾਮ ਨਾ ਡਿਸਕਲੋਜ਼ ਕਰਨ ਦੇ ਉਸ ਤੋਂ ਉਹਨਾਂ ਨੇ ਦੱਸਿਆ ਕਿ ਸਾਨੂੰ ਬੇਸਿਕਲੀ ਉਹਨਾਂ ਨੂੰ ਕੁਝ ਏਜੰਟਾਂ ਵੱਲੋਂ ਇਹੋ ਜਿਹੇ ਪ੍ਰਲੋਭਨ ਦਿੱਤੇ ਜਾਂਦੇ ਸੀ ਕਿ 4% ਮਹੀਨੇ ਦੀ ਵਾਪਸੀ ਹੋਏਗੀ। ਸੋ ਇਸ ਲਾਲਚ ਦੇ ਵਿੱਚ ਆ ਕੇ ਬਹੁਤ ਸਾਰੀ ਭੋਲੀ ਭਾਲੀ ਜਨਤਾ ਵੱਲੋਂ ਵੀ ਆਪਣੇ ਘਰਾਂ ਨੂੰ ਗਿਰਵੀ ਰੱਖ ਕੇ ਜਾਂ ਹੋਰ ਵਪਾਰਾਂ ਦੇ ਵਿੱਚੋਂ ਪੈਸੇ ਕੱਢ ਕੇ ਵਿਊ ਨਾਓ ਕੰਪਨੀ ਦੇ ਵਿੱਚ ਡਾਟਾ ਇਨਵੈਸਟ ਕਰਨ ਦੇ ਨਾਮ ਤੇ ਪੈਸਾ ਇਹ ਲਗਾਇਆ ਗਿਆ। ਦੱਸ ਦਈਏ ਕਿ ਜਿਹੜਾ ਨਿਵੇਸ਼ਕਾਂ ਤੋਂ ਪੈਸਾ ਜਿਹੜਾ ਲਿੱਤਾ ਗਿਆ, ਉਹ ਡਾਟਾ ਕੰਪਨੀ ਦੇ ਸਿਰ ਤੇ ਲਿੱਤਾ ਗਿਆ। ਕਲਾਊਡ ਸਰਵਿਸਿਜ਼ ਨੂੰ ਰੈਂਟ ਆਊਟ ਕਰਨ ਲਈ, ਕਲਾਊਡ ਸਰਵਿਸਿਜ਼ ਦੇ ਸਟੋਰੇਜ ਵਧਾਉਣ ਲਈ ਜਿਹੜੀ ਹੈ ਇਹ ਪੈਸਾ ਲਿੱਤਾ ਗਿਆ। ਪਰ ਦੱਸ ਦਈਏ ਕਿ ਇਹ ਵੀ ਦੱਸਿਆ ਗਿਆ ਮਾਣਯੋਗ ਕੋਰਟ ਵੱਲੋਂ ਜਿਹੜਾ ਫੈਸਲੇ 'ਚ ਇਹ ਵੀ ਸਪਸ਼ਟ ਕੀਤਾ ਗਿਆ ਕਿ ED ਮੁਤਾਬਕ ਜਿਹੜਾ ਕੰਪਨੀ ਵੱਲੋਂ ਦੱਸਿਆ ਗਿਆ ਕਿ ਜਿੰਨਾ ਕੁ ਡਾਟਾ ਸਟੋਰੇਜ ਵਧਾਈ ਗਈ ਹੈ, ਜਿੰਨੇ ਕੁ ਪੈਸੇ ਲਗਾਏ ਗਏ ਡਾਟਾ ਸਟੋਰੇਜ 'ਚ, ਪ੍ਰੈਕਟੀਕਲ 'ਚ ਉਨੀ ਡਾਟਾ ਸਟੋਰੇਜ ਹੈ ਹੀ ਨਹੀਂ ਕੰਪਨੀ ਦੇ ਕੋਲ। ਸੋ ਇਸ ਲਈ ਕਰਕੇ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਕੰਪਨੀ ਦੀ ਕਾਰਗੁਜ਼ਾਰੀ ਤੇ ਔਰ ਕੰਪਨੀ ਨੂੰ ਲੈ ਕੇ ਬਹੁਤ ਸਾਰੇ ਹੋਰ ਵੀ ਸਵਾਲ ਖੜੇ ਹੋ ਰਹੇ। ਸੋ ਹੁਣ ਅਗਲਾ ਐਂ ਲੱਗ ਰਿਹਾ ਕਿ ਅਗਲੇ ਜਿਹੜੇ ਦੌਰ ਦੇ ਵਿੱਚ ਹੁਣ ਕੰਪਨੀ ਦੇ ਏਜੰਟਸ, ਜਿਹੜੇ ਕਿ 7-7% ਕਮਿਸ਼ਨਾਂ ਲੈ ਕੇ ਆਮ ਜਨਤਾ ਨੂੰ ਪ੍ਰਲੋਭਨ ਦਿੰਦੇ ਸੀਗੇ ਕਿ 4% ਮਹੀਨੇ ਦੀ ਵਾਪਸੀ ਹੋਏਗੀ ਜਿਹੜੀ ਵੀ ਉਹਨਾਂ ਦੇ ਵੱਲੋਂ ਇਨਵੈਸਟਮੈਂਟ ਕੀਤੀ ਜਾਏਗੀ, ਸੋ ਉਸ ਸਾਰੇ ਮਾਮਲੇ ਦੇ ਵਿੱਚ ਹੁਣ ਉਹ ਏਜੰਟਾਂ ਦੇ ਵੀ ਜਿਹੜੀ ਹੈ ਇਹ ਗਲੇ ਦੀ ਫਾਂਸ ਬਣ ਸਕਦੇ ਆ, ਕਿਉਂਕਿ ਆਮ ਭੋਲੀ ਭਾਲੀ ਜਨਤਾ ਜਿਹੜਿਆਂ ਨੇ ਲੱਖਾਂ ਕਰੋੜਾਂ ਰੁਪਏ ਇਨਵੈਸਟ ਕੀਤੇ ਹੋਏ ਆ, ਜਦੋਂ ਉਹਨਾਂ ਦੀ ਪੈਸਾ ਖਤਰੇ ਦੇ ਵਿੱਚ ਆਏਗਾ ਤਾਂ ਡੈਫੀਨੇਟਲੀ ਉਹ ਉਸ ਏਜੰਟ ਨੂੰ ਵੀ ਜ਼ਰੂਰ ਫੜਨਗੇ। ਸੋ ਇਹ ਲੁਧਿਆਣੇ ਸ਼ਹਿਰ ਦੀ ਗੱਲ ਕਰੀਏ ਤਾਂ ਕੁਝ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗ ਰਿਹਾ ਕਿ ਲੁਧਿਆਣੇ ਸ਼ਹਿਰ ਦਾ ਹੀ ਘੱਟੋ ਘੱਟ 2000 ਕਰੋੜ ਰੁਪਇਆ ਏਜੰਟਾਂ ਵੱਲੋਂ ਇਸ ਕੰਪਨੀ ਦੇ ਵਿੱਚ ਡਾਟਾ ਕੰਪਨੀ ਦੇ ਨਾਮ ਤੇ ਜਾਂ ਡਾਟਾ ਕੰਪਨੀ ਦੇ ਵਿੱਚ ਨਿਵੇਸ਼ ਦੇ ਨਾਮ ਤੇ ਭੋਲੀ ਭਾਲੀ ਜਨਤਾ ਤੋਂ ਨਿਵੇਸ਼ ਕਰਵਾਇਆ ਗਿਆ ਹੈਗਾ, ਇਨਵੈਸਟ ਕਰਵਾਇਆ ਗਿਆ। ਸੋ ਬਹੁਤ ਸਾਰੇ ਲੋਕ ਜਿਹੜੇ ਆ ਪਰੇਸ਼ਾਨ ਹੈਗੇ ਆ। ਪਿਛਲੇ 2-3 ਮਹੀਨੇ ਤੋਂ ਕਿਤੇ ਨਾ ਕਿਤੇ ਜਿਹੜੇ ਲੋਕ ਸੀਗੇ ਉਹ ਫਿਰ ਵੀ ਕੰਟਰੋਲ 'ਚ ਸੀਗੇ, ਕਿਉਂਕਿ ਮਾਣਯੋਗ ਕੋਰਟ ਦੇ ਵਿੱਚ ਅਪੀਲ ਲਗਾਈ ਗਈ ਸੀ ਕਿ ਇਹ ਪ੍ਰਮੋਟਰਾਂ ਵੱਲੋਂ ਇਹ ਪ੍ਰਲੋਭਨ ਦਿੱਤੇ ਜਾ ਰਹੇ ਸੀ ਜਾਂ ਮਿਸਗਾਈਡ ਕੀਤਾ ਜਾ ਰਿਹਾ ਸੀਗਾ, ਕੌਨਫੀਡੈਂਸ ਨਾਲ ਕਿਹਾ ਜਾ ਰਿਹਾ ਸੀਗਾ ਕਿ ਉਹਨਾਂ ਨੂੰ ਪਾਰਸ਼ਲੀ ਰਿਲੀਫ ਮਿਲ ਗਈ ਹੈਗੀ ਹੈ, ਜਾਂ ਦੂਜੇ ਪਾਸੇ ਇਹ ਵੀ ਕਿਹਾ ਜਾ ਰਿਹਾ ਸੀਗਾ ਕਿ ਬਹੁਤ ਜਲਦੀ ਰਿਲੀਫ ਮਿਲ ਜਾਏਗੀ, ਅਕਾਊਂਟ ਅਨਫਰੀਜ਼ ਹੋ ਜਾਣਗੇ ਤੇ ਜਿਸ ਤੋਂ ਬਾਅਦ ਇਹ ਪੈਸਾ ਰਿਲੀਜ਼ ਹੋ ਜਾਏਗਾ। ਦੱਸ ਦਈਏ ਕਿ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਪਤਾ ਲੱਗ ਰਿਹਾ ਕਿ HDFC bank ਦੇ ਵਿੱਚ ਜਿਹੜਾ ਖਾਤਾ ਹੈਗਾ, ਉਹਦੇ ਵਿੱਚ ਹੀ ਲਗਭਗ ਕੰਪਨੀ ਦੇ ਖਾਤਿਆਂ ਦੇ ਵਿੱਚ ਲਗਭਗ 5200 ਕਰੋੜ ਰੁਪਏ ਜਿਹੜਾ ਹੈਗਾ ਉਹ ਜਿਹੜਾ ਇਸ ਟਾਈਮ ਪਿਆ ਹੈਗਾ। ਸੋ ਲੋਕਾਂ ਵੱਲੋਂ ਹੁਣ ਇਹ ਦੇਖਣਾ ਹੋਏਗਾ ਕਿ ਜਿਹੜਾ ਲੋਕਾਂ ਨੂੰ ਇਹ ਰਾਹਤ ਮਿਲਦੀ ਹੈ, ਕਿੱਦਾਂ ਇਹ ਪੈਸਾ ਲੋਕਾਂ ਨੂੰ ਵਾਪਸ ਮਿਲ ਪਾਉਂਦਾ ਹੈਗਾ। ਪਰ ਕੁੱਲ ਮਿਲਾ ਕੇ ਇਸ ਵੇਲੇ ਦੀ ਵੱਡੀ ਖਬਰ ਇਹ ਹੈ ਕਿ VUE NOW ਕੰਪਨੀ ਦੇ ਪ੍ਰਮੋਟਰਾਂ ਨੂੰ, ਜਿਹੜੇ ਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਅਪੀਲ ਕੀਤੀ ਸੀ ਅਕਾਊਂਟ ਅਨਫਰੀਜ਼ ਨੂੰ ਲੈ ਕੇ, ਬੇਲ ਨੂੰ ਲੈ ਕੇ, ਉਹਦੇ ਵਿੱਚ ਉਹਨਾਂ ਨੂੰ ਕਿਸੇ ਤਰੀਕੇ ਦੀ ਕੋਈ ਰਾਹਤ ਨਹੀਂ ਮਿਲੀ ਹੈ। ਸੋ ਉਹਨਾਂ ਦੀ ਮੁਸ਼ਕਲਾਂ ਲਗਾਤਾਰ ਵੱਧਦੀਆਂ ਜਾ ਰਹੀਆਂ। ਹੁਣ ਉਹਨਾਂ ਨੂੰ ਵਾਪਸ ED ਦੇ ਕੋਲ ED ਦੀ ਜਾਂਚ ਦੇ ਵਿੱਚ ਸ਼ਾਮਲ ਹੋਣਾ ਪਏਗਾ ਔਰ ED ਦੇ ਹਰ ਜਿਹੜੇ ਵੱਖ-ਵੱਖ ਸਵਾਲਾਂ ਦਾ ਜਵਾਬ ਦੇਣਾ ਪਏਗਾ। ਜਿੱਦਾਂ ਕਿ ED ਨੇ ਪਹਿਲਾਂ ਹੀ ਸਾਫ਼ ਸਪਸ਼ਟ ਕਰ ਦਿੱਤਾ ਕਿ ਜਿੰਨਾ ਨਿਵੇਸ਼ ਡਾਟਾ ਕੰਪਨੀ ਦੇ ਵਿੱਚ ਕਲਾਊਡ ਸਰਵਿਸਿਜ਼ ਨੂੰ ਲੈ ਕੇ ਜਾਂ ਕਲਾਊਡ ਸਟੋਰੇਜ ਨੂੰ ਲੈ ਕੇ ਜਿਹੜਾ ਦਿਖਾਇਆ ਗਿਆ, ਉਹ ਪ੍ਰੈਕਟੀਕਲ ਦੇ ਵਿੱਚ ਉਹਨਾਂ ਡਾਟਾ ਸੈਂਟਰ ਹੈ ਹੀ ਨਹੀਂ। ਸੋ ਇਦਾਂ ਦੇ ਹੋਰ ਵੀ ਬਹੁਤ ਸਾਰੇ ਜਿਹੜੀਆਂ ਸਵਾਲ ਜਿਹੜੇ ਸਾਹਮਣੇ ਆ ਸਕਦੇ ਆ, ਹੋਰ ਵੀ ਬਹੁਤ ਸਾਰੀਆਂ ਗੁੱਥੀਆਂ ਜਿਹੜੀਆਂ ਸਾਹਮਣੇ ਆ ਸਕਦੀਆਂ। ਸੋ ਇਸ ਮਾਮਲੇ 'ਚ ਵੱਖ-ਵੱਖ ਜਿਹੜੇ ਕਾਨੂੰਨੀ ਐਕਸਪਰਟਸ ਹੈ, ਜਦੋਂ ਉਹਨਾਂ ਨਾਲ ਵੀ ਅਸੀਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਵੀ ਇਹੀ ਚੀਜ਼ ਸਾਫ਼ ਸਪਸ਼ਟ ਕੀਤੀ ਕਿ ਮਾਣਯੋਗ ਕੋਰਟ ਵੱਲੋਂ ਕਿਸੇ ਤਰੀਕੇ ਦੀ ਕੋਈ ਰਾਹਤ ਨਹੀਂ ਦਿੱਤੀ ਗਈ ਹੈਗੀ ਹੈ ਜਿਹੜਾ VUE NOW ਕੰਪਨੀ ਨੂੰ। ਸੋ ਨਾ ਤਾਂ ਉਹਨਾਂ ਦੇ ਪ੍ਰਮੋਟਰਾਂ ਨੂੰ ਤੇ ਨਾ ਹੀ ਕਿਸੇ ਤਰੀਕੇ ਦੇ ਉਹਨਾਂ ਦੇ ਅਕਾਊਂਟ ਅਨਫਰੀਜ਼ ਕੀਤੇ ਗਏ। ਸੋ ਆਉਣ ਵਾਲੇ ਦਿਨਾਂ 'ਚ VUE NOW ਦੇ ਨਿਵੇਸ਼ਕਾਂ ਦਾ ਨੂੰ ਜਿਹੜਾ ਹੈਗਾ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਹੋਰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਉਹਨਾਂ ਦਾ ਪੈਸਾ ਕਿਤੇ ਨਾ ਕਿਤੇ ਅਨਸੇਫ ਨਜ਼ਰ ਆ ਰਿਹਾ ਹੈਗਾ। ਸੋ ਇਹ ਸੀਗੀ ਇਸ ਵੇਲੇ ਦੀ ਅਪਡੇਟ। ਫਿਰ ਤੁਹਾਡੇ ਨਾਲ ਜ਼ਰੂਰ ਜੁੜਾਂਗੇ, ਦੇਖਦੇ ਰਹੋ, ਬਣੇ ਰਹੋ Jan HETAISHI। ਧੰਨਵਾਦ। ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ LUDHIANA ਤੋਂ ਇੱਕ ਵਾਰੀ ਫਿਰ ਤੁਹਾਡੇ ਨਾਲ ਜੁੜੇ ਹਾਂ ਔਰ ਇਸ ਟਾਈਮ ਦੀ ਖਬਰ ਆ ਰਹੀ ਹੈ ਡਾਟਾ ਕੰਪਨੀ VUE NOW ਨੂੰ ਲੈ ਕੇ। ਜੀ ਹਾਂ, VUE NOW ਨੂੰ ਲੈ ਕੇ ਡਾਟਾ ਕੰਪਨੀ ਜਿਹੜੀ ਹੈਗੀ ਹੈ ਲਗਾਤਾਰ ED ਦੀ ਰਡਾਰ ਤੇ ਜਿਹੜੀ ਇਹ ਕੰਪਨੀ ਚੱਲ ਰਹੀ ਹੈ। ਔਰ ਇਸ ਮਾਮਲੇ 'ਚ ਦੱਸ ਦਈਏ ਕਿ ਹੁਣ 3 ਮਹੀਨੇ ਪਹਿਲਾਂ, ਲਗਭਗ 3 ਮਹੀਨੇ ਪਹਿਲਾਂ ਇਸ ਤੇ ED ਦੀ ਰੇਡ ਹੋਈ ਸੀ, ਜਿਸ ਤੋਂ ਬਾਅਦ ਤੋਂ ਲੈ ਕੇ ਇਹ ED ਦੇ ਸ਼ਿਕੰਜੇ ਦੇ ਹੇਠ ਇਹ ਕੰਪਨੀ ਦੇ ਪ੍ਰਮੋਟਰ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਇਹਦੇ ਵਿੱਚ ਆਰੋਪ ਲਗਾਏ ਜਾ ਰਹੇ ਸੀਗੇ ਕਿ ED ਵੱਲੋਂ ਆਰੋਪ ਲਗਾਏ ਗਏ ਨੇ ਕਿ ਮਨੀ ਲਾਂਡਰਿੰਗ 'ਚ ਪੈਮਲਾ ਕੇਸ ਦੇ ਹੇਠ ਇਹਨਾਂ ਨੂੰ ਜਿਹੜਾ ਲਿੱਤਾ ਗਿਆ, ਇਹਨਾਂ ਤੇ FIR ਵੀ ਦਰਜ ਹੋਈ ਹੈ। ਸੋ ਇਸ ਮਾਮਲੇ 'ਚ ਹੁਣ ਪ੍ਰਮੋਟਰਾਂ ਵੱਲੋਂ, ਜੀ ਹਾਂ, ਜਿਹੜੇ ਕੰਪਨੀ VUE NOW ਕੰਪਨੀ ਦੇ ਜਿਹੜੇ ਪ੍ਰਮੋਟਰ ਹੈ ਸੁਖਵਿੰਦਰ ਸਿੰਘ, ਜੀ ਹਾਂ, ਜ਼ੀਰਕਪੁਰ ਬੇਸ ਜਿਹੜੀ ਕੰਪਨੀ ਹੈ, ਸੋ ਪ੍ਰਮੋਟਰ ਵੱਲੋਂ ਜਿਹੜਾ ਹੈਗਾ ਮਾਣਯੋਗ ਕੋਰਟ ਦੇ ਵਿੱਚ, ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜਿਹੜੇ ਅਪੀਲ ਲਗਾਈ ਗਈ ਸੀ ਕਿ ਇੱਕ ਤਾਂ ਬੇਲ ਦੀ ਅਪੀਲ ਲਗਾਈ ਸੀ ਔਰ ਦੂਸਰੀ ਇੱਕ ਹੋਰ ਯਾਚਿਕਾ ਲਗਾਈ ਗਈ ਸੀ, ਜਿਹਦੇ ਵਿੱਚ ਅਕਾਊਂਟ ਜਿਹੜੇ ਆ ਅਨਫਰੀਜ਼ ਕਰਨ ਦੀ ਗੱਲਬਾਤ ਕੀਤੀ ਗਈ ਸੀਗੀ, ਅਪੀਲ ਕੀਤੀ ਗਈ ਸੀ। ਸੋ ਮਾਣਯੋਗ ਕੋਰਟ ਦਾ ਹੁਣ ਫੈਸਲਾ ਆ ਚੁੱਕਾ ਹੈ। ਫੈਸਲਾ ਤੁਸੀਂ ਸਕਰੀਨ ਤੇ ਦੇਖ ਵੀ ਸਕਦੇ ਹੋ, ਪੜ੍ਹ ਵੀ ਸਕਦੇ ਹੋ। ਸੋ ਫੈਸਲੇ ਦੇ ਵਿੱਚ ਮਾਣਯੋਗ ਕੋਰਟ ਨੇ ਸਿੱਧਾ ਤੌਰ ਤੇ ਜੇ ਗੱਲਬਾਤ ਕਰੀਏ ਤਾਂ VUE NOW ਦੇ ਪ੍ਰਮੋਟਰਾਂ ਨੂੰ ਕਿਸੇ ਵੀ ਤਰੀਕੇ ਦੀ ਕੋਈ ਰਾਹਤ ਨਹੀਂ ਦਿੱਤੀ। ਉਹਨਾਂ ਨੇ ਸਾਫ਼ ਤੌਰ ਤੇ ਮਾਣਯੋਗ ਕੋਰਟ ਨੇ ਇਹ ਸਪਸ਼ਟ ਕਰ ਦਿੱਤਾ ਹੈਗਾ ਕਿ ਇਸ ਕੰਪਨੀ ਦੇ ਵਿੱਚ ਆਮ ਜਨਤਾ ਦਾ ਪੈਸਾ ਇਨਵੈਸਟ ਕੀਤਾ ਹੋਇਆ ਹੈ, ਸੋ ਉਹ ਕਿਸੇ ਵੀ ਤਰੀਕੇ ਦੀ ਕੋਈ ਇੰਟਰਫੇਰੈਂਸ ਨਹੀਂ ਕਰਨਗੇ ਔਰ ਨਾ ਹੀ ਕਿਸੇ ਤਰੀਕੇ ਦੀ ਰਾਹਤ ਦੇਣਗੇ। ਮਾਣਯੋਗ ਕੋਰਟ ਵੱਲੋਂ ਸਿੱਧਾ ਤੌਰ ਤੇ ਕਿ ਆਮ ਨਿਵੇਸ਼ਕਾਂ ਦਾ ਪੈਸਾ ਲੱਗਾ, ਭੋਲੀ ਭਾਲੀ ਜਨਤਾ ਦਾ ਪੈਸਾ ਲੱਗਾ, ਸੋ ਕਿਸੇ ਤਰੀਕੇ ਦੀ ਰਾਹਤ ਨਹੀਂ ਦਿੱਤੀ ਜਾ ਸਕਦੀ। ਉਹਨਾਂ ਨੇ ਕਿਹਾ, ਉਹਨਾਂ ਨੇ ਇਹ ਵੀ ਇੱਕ ਸੁਜੈਸ਼ਨ ਦਿੱਤੀ ਹੈਗੀ ਹੈ ਕਿ ਪ੍ਰਮੋਟਰਸ ਨੂੰ ਚਾਹੀਦਾ ਕਿ ਉਹ ED ਦੀ ਜਾਂਚ ਦੇ ਵਿੱਚ ਸ਼ਾਮਲ ਹੋਣ ਔਰ ED ਦੀ ਜਾਂਚ 'ਚ ਸ਼ਾਮਲ ਹੋ ਕੇ ਆਪਣੀ ਜੋ ਵੀ ਆਪਣੇ ਡਾਕੂਮੈਂਟ ਹੈ, ਦਸਤਾਵੇਜ਼ ਦੇਣ, ਤਾਂ ਕਿ ਉੱਥੋਂ ਹੀ ਉਹਨਾਂ ਨੂੰ ਇਨਸਾਫ ਮਿਲ ਸਕਦਾ ਹੈ। ਸੋ ਇਸ ਦੇ ਵਿੱਚ ਮਾਨਯੋਗ ED ਨੇ ਜਿਹੜੇ ਅਕਾਊਂਟ ਵੀ ਫਰੀਜ਼ ਕੀਤੇ ਹੋਏ ਆ, ਉਹਨੂੰ ਲੈ ਕੇ ਵੀ ਮਾਨਯੋਗ ਕੋਰਟ ਨੇ ਸਿੱਧੇ ਤੌਰ ਤੇ ਸਪਸ਼ਟ ਕਰ ਦਿੱਤਾ ਕਿ ਕੋਈ ਵੀ ਅਕਾਊਂਟ ਅਨਫਰੀਜ਼ ਨਹੀਂ ਹੋਗਾ। ਸੋ ਜਿਹੜੇ VUE NOW ਕੰਪਨੀ ਦੇ ਜਿਹੜੇ ਡਾਇਰੈਕਟਰ ਹੈਗੇ ਆ, ਪ੍ਰਮੋਟਰ ਹੈਗੇ ਸੁਖਵਿੰਦਰ ਸਿੰਘ ਖਰੋੜ, ਜਿਹੜੀ ਕਿ ਜ਼ੀਰਕਪੁਰ ਤੋਂ ਕੰਪਨੀ ਹੈਗੀ ਹੈ, ਡਾਟਾ ਕੰਪਨੀ ਆਪਣੇ ਆਪ ਨੂੰ ਦੱਸੀ ਜਾਂਦੀ ਸੀਗੀ VUE NOW, ਔਰ ਬਾਅਦ ਦੇ ਵਿੱਚ ਉਹਦੇ ਆੜ ਦੇ ਵਿੱਚ, ਡਾਟਾ ਕੰਪਨੀ ਦੀ ਆੜ ਦੇ ਵਿੱਚ ਜਿਹੜਾ ਮਾਰਕੀਟਿੰਗ, ਮਲਟੀ ਲੈਵਲ ਮਾਰਕੀਟਿੰਗ ਵੀ ਕੀਤੀ ਜਾ ਰਹੀ ਸੀਗੀ। ਸੋ ਇਸ ਚੀਜ਼ ਨੂੰ ਲੈ ਕੇ ਲੋਕਾਂ ਨੂੰ, ਭੋਲੀ ਭਾਲੀ ਜਨਤਾ ਨੂੰ ਫਸਾਇਆ ਜਾ ਰਿਹਾ ਸੀ। ਸੋ ਉਹਨਾਂ ਦੀ ਲਗਾਤਾਰ ਮੁਸ਼ਕਲਾਂ ਵੱਧਦੀਆਂ ਜਾ ਰਹੀਆਂ ਨੇ। ਸੋ ਹੁਣ ਇਸ ਤੋਂ ਬਾਅਦ, ਹਜੇ ਤੱਕ ਤਾਂ ਇਹ ਮੁਸ਼ਕਲਾਂ ਪ੍ਰਮੋਟਰਾਂ ਤੱਕ ਹੀ ਸੀ, ਪਰ ਹੁਣ ਐਂ ਲੱਗਦਾ ਕਿ ਇਹ ਮੁਸ਼ਕਲਾਂ ਜਿਹੜੀ ਪ੍ਰਮੋਟਰਾਂ ਤੋਂ ਅੱਗੇ ਏਜੰਟਾਂ ਤੱਕ ਵੀ ਜਿਹੜੀ ਹੈ ਵੱਧ ਸਕਦੀਆਂ। ਉਹਦਾ ਇੱਕ ਰੀਜ਼ਨ ਹੈ ਕਿ ਬਹੁਤ ਸਾਰੇ ਲੋਕਾਂ ਵੱਲੋਂ, ਪੰਜਾਬ, ਹਰਿਆਣਾ, ਹਿਮਾਚਲ, ਬਲਕਿ ਦੇਸ਼ ਭਰ ਦੇ ਲੋਕਾਂ ਵੱਲੋਂ ਇਸ ਕੰਪਨੀ ਦੇ ਵਿੱਚ ਜਿਹੜਾ ਪੈਸਾ ਨਿਵੇਸ਼ ਕੀਤਾ ਗਿਆ ਸੀ, ਜਿਨ੍ਹਾਂ ਨੂੰ 4% ਦਾ ਲਾਲਚ ਦਿੱਤਾ ਜਾਂਦਾ ਸੀ। VUE NOW ਕੰਪਨੀ ਦੇ ਹੀ ਇੱਕ ਜਿਹੜੇ ਨਿਵੇਸ਼ਕ ਹੈ, ਉਹਨੇ ਦੱਸਿਆ ਕਿ ਨਾਮ ਨਾ ਛਾਪਣ ਜਾਂ ਨਾਮ ਨਾ ਡਿਸਕਲੋਜ਼ ਕਰਨ ਦੇ ਉਸ ਤੋਂ ਉਹਨਾਂ ਨੇ ਦੱਸਿਆ ਕਿ ਸਾਨੂੰ ਬੇਸਿਕਲੀ ਉਹਨਾਂ ਨੂੰ ਕੁਝ ਏਜੰਟਾਂ ਵੱਲੋਂ ਇਹੋ ਜਿਹੇ ਪ੍ਰਲੋਭਨ ਦਿੱਤੇ ਜਾਂਦੇ ਸੀ ਕਿ 4% ਮਹੀਨੇ ਦੀ ਵਾਪਸੀ ਹੋਏਗੀ। ਸੋ ਇਸ ਲਾਲਚ ਦੇ ਵਿੱਚ ਆ ਕੇ ਬਹੁਤ ਸਾਰੀ ਭੋਲੀ ਭਾਲੀ ਜਨਤਾ ਵੱਲੋਂ ਵੀ ਆਪਣੇ ਘਰਾਂ ਨੂੰ ਗਿਰਵੀ ਰੱਖ ਕੇ ਜਾਂ ਹੋਰ ਵਪਾਰਾਂ ਦੇ ਵਿੱਚੋਂ ਪੈਸੇ ਕੱਢ ਕੇ VUE NOW ਕੰਪਨੀ ਦੇ ਵਿੱਚ ਡਾਟਾ ਇਨਵੈਸਟ ਕਰਨ ਦੇ ਨਾਮ ਤੇ ਪੈਸਾ ਇਹ ਲਗਾਇਆ ਗਿਆ। ਦੱਸ ਦਈਏ ਕਿ ਜਿਹੜਾ ਨਿਵੇਸ਼ਕਾਂ ਤੋਂ ਪੈਸਾ ਜਿਹੜਾ ਲਿੱਤਾ ਗਿਆ, ਉਹ ਡਾਟਾ ਕੰਪਨੀ ਦੇ ਸਿਰ ਤੇ ਲਿੱਤਾ ਗਿਆ। ਕਲਾਊਡ ਸਰਵਿਸਿਜ਼ ਨੂੰ ਰੈਂਟ ਆਊਟ ਕਰਨ ਲਈ, ਕਲਾਊਡ ਸਰਵਿਸਿਜ਼ ਦੇ ਸਟੋਰੇਜ ਵਧਾਉਣ ਲਈ ਜਿਹੜੀ ਹੈ ਇਹ ਪੈਸਾ ਲਿੱਤਾ ਗਿਆ। ਪਰ ਦੱਸ ਦਈਏ ਕਿ ਇਹ ਵੀ ਦੱਸਿਆ ਗਿਆ ਮਾਨਯੋਗ ਕੋਰਟ ਵੱਲੋਂ ਜਿਹੜੇ ਫੈਸਲੇ 'ਚ ਇਹ ਵੀ ਸਪਸ਼ਟ ਕੀਤਾ ਗਿਆ ਕਿ ED ਮੁਤਾਬਕ ਜਿਹੜਾ ਕੰਪਨੀ ਵੱਲੋਂ ਦੱਸਿਆ ਗਿਆ ਕਿ ਜਿੰਨਾ ਕੁ ਡਾਟਾ ਸਟੋਰੇਜ ਵਧਾਈ ਗਈ ਹੈ, ਜਿੰਨੇ ਕੁ ਪੈਸੇ ਲਗਾਏ ਗਏ ਡਾਟਾ ਸਟੋਰੇਜ 'ਚ, ਪ੍ਰੈਕਟੀਕਲ 'ਚ ਉਨੀ ਡਾਟਾ ਸਟੋਰੇਜ ਹੈ ਹੀ ਨਹੀਂ ਕੰਪਨੀ ਦੇ ਕੋਲ। ਸੋ ਇਸ ਲਈ ਕਰਕੇ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਕੰਪਨੀ ਦੀ ਕਾਰਗੁਜ਼ਾਰੀ ਤੇ ਔਰ ਕੰਪਨੀ ਨੂੰ ਲੈ ਕੇ ਬਹੁਤ ਸਾਰੇ ਹੋਰ ਵੀ ਸਵਾਲ ਖੜੇ ਹੋ ਰਹੇ। ਸੋ ਹੁਣ ਅਗਲਾ ਐਂ ਲੱਗ ਰਿਹਾ ਕਿ ਅਗਲੇ ਜਿਹੜੇ ਦੌਰ ਦੇ ਵਿੱਚ ਹੁਣ ਕੰਪਨੀ ਦੇ ਏਜੰਟਸ ਜਿਹੜੇ ਕਿ 7-7% ਕਮਿਸ਼ਨਾਂ ਲੈ ਕੇ ਆਮ ਜਨਤਾ ਨੂੰ ਪ੍ਰਲੋਭਨ ਦਿੰਦੇ ਸੀਗੇ ਕਿ 4% ਮਹੀਨੇ ਦੀ ਵਾਪਸੀ ਹੋਏਗੀ ਜਿਹੜੀ ਵੀ ਉਹਨਾਂ ਦੇ ਵੱਲੋਂ ਇਨਵੈਸਟਮੈਂਟ ਕੀਤੀ ਜਾਏਗੀ, ਸੋ ਉਸ ਸਾਰੇ ਮਾਮਲੇ ਦੇ ਵਿੱਚ ਹੁਣ ਉਹ ਏਜੰਟਾਂ ਦੇ ਵੀ ਜਿਹੜੀ ਹੈ ਇਹ ਗਲੇ ਦੀ ਫਾਂਸ ਬਣ ਸਕਦੇ ਆ, ਕਿਉਂਕਿ ਆਮ ਭੋਲੀ ਭਾਲੀ ਜਨਤਾ ਜਿਹੜਿਆਂ ਨੇ ਲੱਖਾਂ ਕਰੋੜਾਂ ਰੁਪਏ ਇਨਵੈਸਟ ਕੀਤੇ ਹੋਏ ਆ, ਜਦੋਂ ਉਹਨਾਂ ਦੀ ਪੈਸਾ ਖਤਰੇ ਦੇ ਵਿੱਚ ਆਏਗਾ ਤਾਂ ਡੈਫੀਨੇਟਲੀ ਉਹ ਉਸ ਏਜੰਟ ਨੂੰ ਵੀ ਜ਼ਰੂਰ ਫੜਨਗੇ। ਸੋ ਇਹ ਲੁਧਿਆਣੇ ਸ਼ਹਿਰ ਦੀ ਗੱਲ ਕਰੀਏ ਤਾਂ ਕੁਝ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗ ਰਿਹਾ ਕਿ ਲੁਧਿਆਣੇ ਸ਼ਹਿਰ ਦਾ ਹੀ ਘੱਟੋ ਘੱਟ 2000 ਕਰੋੜ ਰੁਪਇਆ ਏਜੰਟਾਂ ਵੱਲੋਂ ਇਸ ਕੰਪਨੀ ਦੇ ਵਿੱਚ ਡਾਟਾ ਕੰਪਨੀ ਦੇ ਨਾਮ ਤੇ ਜਾਂ ਡਾਟਾ ਕੰਪਨੀ ਦੇ ਵਿੱਚ ਨਿਵੇਸ਼ ਦੇ ਨਾਮ ਤੇ ਭੋਲੀ ਭਾਲੀ ਜਨਤਾ ਤੋਂ ਨਿਵੇਸ਼ ਕਰਵਾਇਆ ਗਿਆ ਹੈਗਾ, ਇਨਵੈਸਟ ਕਰਵਾਇਆ ਗਿਆ। ਸੋ ਬਹੁਤ ਸਾਰੇ ਲੋਕ ਜਿਹੜੇ ਆ ਪਰੇਸ਼ਾਨ ਹੈਗੇ ਆ। ਪਿਛਲੇ 2-3 ਮਹੀਨੇ ਤੋਂ ਕਿਤੇ ਨਾ ਕਿਤੇ ਜਿਹੜੇ ਲੋਕ ਸੀਗੇ ਉਹ ਫਿਰ ਵੀ ਕੰਟਰੋਲ 'ਚ ਸੀਗੇ, ਕਿਉਂਕਿ ਮਾਣਯੋਗ ਕੋਰਟ ਦੇ ਵਿੱਚ ਅਪੀਲ ਲਗਾਈ ਗਈ ਸੀ ਕਿ ਇਹ ਪ੍ਰਮੋਟਰਾਂ ਵੱਲੋਂ ਇਹ ਪ੍ਰਲੋਭਨ ਦਿੱਤੇ ਜਾ ਰਹੇ ਸੀ ਜਾਂ ਮਿਸਗਾਈਡ ਕੀਤਾ ਜਾ ਰਿਹਾ ਸੀਗਾ, ਕੌਨਫੀਡੈਂਸ ਨਾਲ ਕਿਹਾ ਜਾ ਰਿਹਾ ਸੀਗਾ ਕਿ ਉਹਨਾਂ ਨੂੰ ਪਾਰਸ਼ਲੀ ਰਿਲੀਫ ਮਿਲ ਗਈ ਹੈਗੀ ਹੈ, ਜਾਂ ਦੂਜੇ ਪਾਸੇ ਇਹ ਵੀ ਕਿਹਾ ਜਾ ਰਿਹਾ ਸੀਗਾ ਕਿ ਬਹੁਤ ਜਲਦੀ ਰਿਲੀਫ ਮਿਲ ਜਾਏਗੀ, ਅਕਾਊਂਟ ਅਨਫਰੀਜ਼ ਹੋ ਜਾਣਗੇ ਤੇ ਜਿਸ ਤੋਂ ਬਾਅਦ ਇਹ ਪੈਸਾ ਰਿਲੀਜ਼ ਹੋ ਜਾਏਗਾ। ਦੱਸ ਦਈਏ ਕਿ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਪਤਾ ਲੱਗ ਰਿਹਾ ਕਿ HDFC bank ਦੇ ਵਿੱਚ ਜਿਹੜਾ ਖਾਤਾ ਹੈਗਾ ਉਹਦੇ ਵਿੱਚ ਹੀ ਲਗਭਗ ਕੰਪਨੀ ਦੇ ਖਾਤਿਆਂ ਦੇ ਵਿੱਚ ਲਗਭਗ 5200 ਕਰੋੜ ਰੁਪਏ ਜਿਹੜਾ ਹੈਗਾ ਉਹ ਜਿਹੜਾ ਇਸ ਟਾਈਮ ਪਿਆ ਹੈਗਾ। ਸੋ ਲੋਕਾਂ ਵੱਲੋਂ ਹੁਣ ਇਹ ਦੇਖਣਾ ਹੋਏਗਾ ਕਿ ਜਿਹੜਾ ਲੋਕਾਂ ਨੂੰ ਇਹ ਰਾਹਤ ਮਿਲਦੀ ਹੈ, ਕਿੱਦਾਂ ਇਹ ਪੈਸਾ ਲੋਕਾਂ ਨੂੰ ਵਾਪਸ ਮਿਲ ਪਾਉਂਦਾ ਹੈਗਾ। ਪਰ ਕੁੱਲ ਮਿਲਾ ਕੇ ਇਸ ਵੇਲੇ ਦੀ ਵੱਡੀ ਖਬਰ ਇਹ ਹੈ ਕਿ VUE NOW ਕੰਪਨੀ ਦੇ ਪ੍ਰਮੋਟਰਾਂ ਨੂੰ ਜਿਹੜੇ ਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਅਪੀਲ ਕੀਤੀ ਸੀ ਅਕਾਊਂਟ ਅਨਫਰੀਜ਼ ਨੂੰ ਲੈ ਕੇ, ਬੇਲ ਨੂੰ ਲੈ ਕੇ, ਉਹਦੇ ਵਿੱਚ ਉਹਨਾਂ ਨੂੰ ਕਿਸੇ ਤਰੀਕੇ ਦੀ ਕੋਈ ਰਾਹਤ ਨਹੀਂ ਮਿਲੀ ਹੈ। ਸੋ ਉਹਨਾਂ ਦੀ ਮੁਸ਼ਕਲਾਂ ਲਗਾਤਾਰ ਵੱਧਦੀਆਂ ਜਾ ਰਹੀਆਂ। ਹੁਣ ਉਹਨਾਂ ਨੂੰ ਵਾਪਸ ED ਦੇ ਕੋਲ ED ਦੀ ਜਾਂਚ ਦੇ ਵਿੱਚ ਸ਼ਾਮਲ ਹੋਣਾ ਪਏਗਾ ਔਰ ED ਦੇ ਹਰ ਜਿਹੜੇ ਵੱਖ-ਵੱਖ ਸਵਾਲਾਂ ਦਾ ਜਵਾਬ ਦੇਣਾ ਪਏਗਾ। ਜਿੱਦਾਂ ਕਿ ED ਨੇ ਪਹਿਲਾਂ ਹੀ ਸਾਫ਼ ਸਪਸ਼ਟ ਕਰ ਦਿੱਤਾ ਕਿ ਜਿੰਨਾ ਨਿਵੇਸ਼ ਡਾਟਾ ਕੰਪਨੀ ਦੇ ਵਿੱਚ ਕਲਾਊਡ ਸਰਵਿਸਿਜ਼ ਨੂੰ ਲੈ ਕੇ ਜਾਂ ਕਲਾਊਡ ਸਟੋਰੇਜ ਨੂੰ ਲੈ ਕੇ ਜਿਹੜਾ ਦਿਖਾਇਆ ਗਿਆ, ਉਹ ਪ੍ਰੈਕਟੀਕਲ ਦੇ ਵਿੱਚ ਉਹਨਾਂ ਡਾਟਾ ਸੈਂਟਰ ਹੈ ਹੀ ਨਹੀਂ। ਸੋ ਇੱਦਾਂ ਦੇ ਹੋਰ ਵੀ ਬਹੁਤ ਸਾਰੇ ਜਿਹੜੀਆਂ ਸਵਾਲ ਜਿਹੜੇ ਸਾਹਮਣੇ ਆ ਸਕਦੇ ਆ, ਹੋਰ ਵੀ ਬਹੁਤ ਸਾਰੀਆਂ ਗੁੱਥੀਆਂ ਜਿਹੜੀਆਂ ਸਾਹਮਣੇ ਆ ਸਕਦੀਆਂ। ਸੋ ਇਸ ਮਾਮਲੇ 'ਚ ਵੱਖ-ਵੱਖ ਜਿਹੜੇ ਕਾਨੂੰਨੀ ਐਕਸਪਰਟਸ ਹੈ, ਜਦੋਂ ਉਹਨਾਂ ਨਾਲ ਵੀ ਅਸੀਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਵੀ ਇਹੀ ਚੀਜ਼ ਸਾਫ਼ ਸਪਸ਼ਟ ਕੀਤੀ ਕਿ ਮਾਣਯੋਗ ਕੋਰਟ ਵੱਲੋਂ ਕਿਸੇ ਤਰੀਕੇ ਦੀ ਕੋਈ ਰਾਹਤ ਨਹੀਂ ਦਿੱਤੀ ਗਈ ਹੈਗੀ ਹੈ ਜਿਹੜਾ VUE NOW ਕੰਪਨੀ ਨੂੰ। ਸੋ ਨਾ ਤਾਂ ਉਹਨਾਂ ਦੇ ਪ੍ਰਮੋਟਰਾਂ ਨੂੰ ਤੇ ਨਾ ਹੀ ਕਿਸੇ ਤਰੀਕੇ ਦੇ ਉਹਨਾਂ ਦੇ ਅਕਾਊਂਟ ਅਨਫਰੀਜ਼ ਕੀਤੇ ਗਏ। ਸੋ ਆਉਣ ਵਾਲੇ ਦਿਨਾਂ 'ਚ VUE NOW ਦੇ ਨਿਵੇਸ਼ਕਾਂ ਦਾ ਨੂੰ ਜਿਹੜਾ ਹੈਗਾ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਹੋਰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਉਹਨਾਂ ਦਾ ਪੈਸਾ ਕਿਤੇ ਨਾ ਕਿਤੇ ਅਨਸੇਫ ਨਜ਼ਰ ਆ ਰਿਹਾ ਹੈਗਾ। ਸੋ ਇਹ ਸੀਗੀ ਇਸ ਵੇਲੇ ਦੀ ਅਪਡੇਟ। ਫਿਰ ਤੁਹਾਡੇ ਨਾਲ ਜ਼ਰੂਰ ਜੁੜਾਂਗੇ, ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ। ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ LUDHIANA ਤੋਂ ਇੱਕ ਵਾਰੀ ਫਿਰ ਤੁਹਾਡੇ ਨਾਲ ਜੁੜੇ ਹਾਂ ਔਰ ਇਸ ਟਾਈਮ ਦੀ ਖਬਰ ਆ ਰਹੀ ਹੈ ਡਾਟਾ ਕੰਪਨੀ VUE NOW ਨੂੰ ਲੈ ਕੇ। ਜੀ ਹਾਂ, VUE NOW ਨੂੰ ਲੈ ਕੇ ਡਾਟਾ ਕੰਪਨੀ ਜਿਹੜੀ ਹੈਗੀ ਹੈ, ਲਗਾਤਾਰ ED ਦੀ ਰਡਾਰ ਤੇ ਜਿਹੜੀ ਇਹ ਕੰਪਨੀ ਚੱਲ ਰਹੀ ਹੈ ਔਰ ਇਸ ਮਾਮਲੇ 'ਚ ਦੱਸ ਦਈਏ ਕਿ ਹੁਣ 3 ਮਹੀਨੇ